ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਕਿ ਜਿਹੜੇ ਲੋਕ 1, 2 ਜਾਂ 10 ਰੁਪਏ ਦਾ ਮੱਥਾ ਟੇਕਦੇ ਹਨ, ਕੀ ਉਹਨਾਂ ਦਾ ਟੇਕਿਆ ਹੋਇਆ ਮੱਥਾ ਪ੍ਰਵਾਨ ਹੁੰਦਾ ਹੈ? ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸਾਧ ਸੰਗਤ ਜੀ, ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਜਿਸ ਤਰ੍ਹਾਂ ਕਲਪ ਬ੍ਰਿਖ ਦਾ ਸੁਭਾਅ ਹੈ ਕਿ ਜਿਹੜਾ ਵੀ ਇਸ ਦਰਖਤ ਹੇਠਾਂ ਬੈਠੇ ਮਨ ਵਿੱਚ ਕੋਈ ਵੀ ਇੱਛਾ ਰੱਖੇ, ਕਾਮਨਾ ਕਰੇ, ਉਹ ਉਸ ਦੀ ਕਾਮਨਾ ਪੂਰੀ ਕਰ ਦਿੰਦਾ ਹੈ। ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦਾ ਇਹ ਸੁਭਾਅ ਹੈ ਕਿ ਉਹ ਬੰਦੇ ਦਾ ਚਿਹਰਾ ਵੇਖ ਕੇ ਹੀ ਉਸ ਤੇ ਕਿਰਪਾ ਨਹੀਂ ਕਰਦੇ, ਸਗੋਂ ਉਸ ਦੇ ਅੰਦਰ ਦੀ ਭਾਵਨਾ ਵੇਖ ਕੇ ਹੀ ਉਸ ਦੀ ਝੋਲੀ ਖੁਸ਼ੀਆਂ ਦੇ ਨਾਲ ਭਰ ਦਿੰਦੇ ਹਨ। ਗੁਰੂ ਸਾਹਿਬ ਇਹ ਕਦੇ ਨਹੀਂ ਵੇਖਦੇ ਕਿ ਕੋਈ ਗੁਰਦੁਆਰੇ 10 ਦਿਨਾਂ ਤੋਂ ਆਉਂਦਾ ਹੈ ਜਾਂ ਕੋਈ 10 ਸਾਲਾਂ ਤੋਂ ਆਉਂਦਾ ਹੈ। ਭਾਵਨਾ ਵਾਲੇ ਤਾਂ ਇੱਕ ਦਿਨ ਗੁਰੂ ਦੇ ਅੱਗੇ ਆ ਕੇ ਹੀ ਮੱਥਾ ਟੇਕਣ ਤਾਂ ਵੀ ਆਪਣੀਆਂ ਝੋਲੀਆਂ ਭਰਵਾ ਕੇ ਲੈ ਜਾਂਦੇ, ਤਾਂ ਵੀ ਆਪਣੀਆਂ ਝੋਲੀਆਂ ਭਰਵਾ ਕੇ ਲੈ ਜਾਂਦੇ ਹਨ। ਪਰ ਕਈ ਵਾਰ ਲੋਕ ਗੁਰੂ ਘਰ ਆਉਂਦੇ ਤਾਂ ਰਹਿੰਦੇ ਹਨ, ਪਰ ਉਹਨਾਂ ਦੇ ਅੰਦਰ ਦੀ ਭਾਵਨਾ ਦਾ ਕਿਤੇ ਨਾ ਕਿਤੇ ਫਰਕ ਪੈ ਜਾਂਦਾ ਹੈ। ਇਸ ਕਾਰਨ ਉਹ ਦਾਤਾਂ ਤੋਂ, ਬਖਸ਼ਿਸ਼ਾਂ ਤੋਂ ਖਾਲੀ ਹੀ ਰਹਿ ਜਾਂਦੇ ਹਨ। ਇੱਕ ਵਾਰ ਦਰਬਾਰ ਸਜਿਆ ਹੋਇਆ ਸੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਆਸਣ ਤੇ ਬਿਰਾਜਮਾਨ ਸਨ। ਸਿੱਖ ਸੰਗਤਾਂ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਦੇ ਲਈ ਆ ਰਹੀਆਂ ਸਨ। ਕੋਈ ਗੁਰੂ ਸਾਹਿਬਾਂ ਦੇ ਅੱਗੇ ਕੀਮਤੀ ਭੇਟਾਵਾਂ ਦਾ ਮੱਥਾ ਟੇਕ ਰਿਹਾ ਸੀ, ਕੋਈ ਮਾਇਆ ਗੁਰੂ ਜੀ ਨੂੰ ਭੇਟ ਕਰ ਰਿਹਾ ਸੀ, ਕੋਈ ਗੁਰੂ ਸਾਹਿਬਾਂ ਨੂੰ ਵਸਤਰ ਭੇਟ ਕਰ ਰਿਹਾ ਸੀ। ਸੰਗਤ ਗੁਰੂ ਸਾਹਿਬਾਂ ਦੇ ਅੱਗੇ ਭੇਟਾਵਾਂ ਰੱਖ ਕੇ ਖੁਸ਼ੀਆਂ ਦੇ ਨਾਲ ਝੋਲੀਆਂ ਭਰਵਾ ਕੇ ਤੁਰੀ ਜਾ ਰਹੀ ਸੀ। ਇਸੇ ਤਰ੍ਹਾਂ ਇੱਕ ਗਰੀਬ ਜਿਹਾ ਸਿੱਖ ਵੀ ਗੁਰੂ ਸਾਹਿਬਾਂ ਨੂੰ ਮੱਥਾ ਟੇਕਣ ਦੇ ਲਈ ਲਾਈਨ ਵਿੱਚ ਲੱਗ ਗਿਆ। ਉਸਨੇ ਬਹੁਤ ਹੀ ਸਾਦੇ ਵਸਤਰ ਪਹਿਨੇ ਹੋਏ ਸਨ। ਜਿਸ ਸਮੇਂ ਮੱਥਾ ਟੇਕਣ ਦੀ ਵਾਰੀ ਆਉਣ ਹੀ ਵਾਲੀ ਸੀ ਤਾਂ ਉਸਨੇ ਵੇਖਿਆ ਕਿ ਜਿਹੜਾ ਸਿੱਖ ਉਸਦੇ ਅੱਗੇ ਹੈ, ਗੁਰੂ ਸਾਹਿਬਾਂ ਨੂੰ ਮੱਥਾ ਟੇਕਣ ਲੱਗਾ ਹੈ, ਉਹ ਤਾਂ ਬਹੁਤ ਹੀ ਅਮੀਰ ਸੀ। ਉਸਨੇ ਕੀਮਤੀ ਦੁਸ਼ਾਲੇ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਰੱਖੇ ਤੇ ਉਸ ਉੱਪਰ ਕੁਝ ਮਾਇਆ ਵੀ ਰੱਖ ਕੇ ਭੇਟਾ ਕੀਤੀ। ਗੁਰੂ ਸਾਹਿਬਾਂ ਨੇ ਉਸ ਨੂੰ ਬਹੁਤ ਹੀ ਖੁਸ਼ੀਆਂ ਬਖਸ਼ੀਆਂ ਤੇ ਬਚਨ ਕੀਤਾ, ਨਿਹਾਲ, ਨਿਹਾਲ, ਨਿਹਾਲ। ਉਸ ਗਰੀਬ ਸਿੱਖ ਨੇ ਸੋਚਿਆ ਕਿ ਮੈਂ ਹਰ ਰੋਜ਼ ਗੁਰੂ ਸਾਹਿਬਾਂ ਦੇ ਕੋਲ ਹਾਜ਼ਰੀ ਭਰਦਾ ਹਾਂ। ਇੱਥੇ ਅਨੇਕਾਂ ਹੀ ਸਿੱਖ ਗੁਰੂ ਸਾਹਿਬਾਂ ਦੇ ਲਈ ਕੀਮਤੀ ਭੇਟਾਵਾਂ ਲੈ ਕੇ ਆਉਂਦੇ ਹਨ ਅਤੇ ਗੁਰੂ ਜੀ ਉਹਨਾਂ ਨੂੰ ਖੁਸ਼ੀਆਂ ਬਖਸ਼ ਕੇ ਨਿਹਾਲ ਕਰ ਦਿੰਦੇ ਹਨ। ਉਹ ਸਿੱਖ ਸੋਚਦਾ ਹੈ ਕਿ ਕਿਤੇ ਮੈਂ ਵੀ ਅਮੀਰ ਹੁੰਦਾ ਤਾਂ ਮੈਂ ਵੀ ਕੀਮਤੀ ਭੇਟਾਵਾਂ ਗੁਰੂ ਸਾਹਿਬਾਂ ਦੇ ਲਈ ਲੈ ਕੇ ਆਉਂਦਾ, ਖੁਸ਼ੀਆਂ ਲੈ ਕੇ ਜਾਂਦਾ। ਉਸ ਦਿਨ ਉਸਨੇ ਸੇਵਾ ਕੀਤੀ, ਹਾਜ਼ਰੀ ਭਰ ਕੇ ਘਰ ਨੂੰ ਵਾਪਸ ਚਲਾ ਗਿਆ।
ਜਿਸ ਸਮੇਂ ਉਹ ਘਰ ਨੂੰ ਗਿਆ ਤਾਂ ਆਪਣੇ ਮਨ ਦੇ ਫੁਰਨੇ ਦੇ ਦਰਬਾਰ ਸਾਹਿਬ ਵਿੱਚ ਪਹੁੰਚ ਗਿਆ। ਸਾਰਾ ਹਾਲ ਆਪਣੀ ਪਤਨੀ ਨੂੰ ਦੱਸਿਆ ਤੇ ਕਹਿਣ ਲੱਗਾ, ਤੂੰ ਵੇਖ ਘਰ ਵਿੱਚ ਕੋਈ ਮਾਇਆ, ਕਿਤੇ ਕੋਈ ਪੈਸਾ ਹੀ ਹੋਵੇ ਤਾਂ ਆਪਾਂ ਵੀ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਭੇਟਾ ਕਰ ਦਈਏ। ਉਸ ਗਰੀਬ ਸਿੱਖ ਦੀ ਘਰਵਾਲੀ ਕਹਿਣ ਲੱਗੀ, ਪਤੀ, ਜਿਸ ਦਿਨ ਮੈਂ ਇਸ ਘਰ ਦੇ ਵਿੱਚ ਵਿਆਹ ਕੇ ਆਈ ਹਾਂ, ਮੈਂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਪੈਸਿਆਂ ਦਾ ਕਦੇ ਮੂੰਹ ਵੀ ਨਹੀਂ ਵੇਖਿਆ। ਉਸ ਦਾ ਪਤੀ ਕਹਿੰਦਾ, ਤੂੰ ਕੋਈ ਬੇਬੇ ਬਾਪੂ ਦਾ ਸੰਦੂਕ ਹੀ ਫਰੋਲ ਕੇ ਵੇਖ ਲੈ, ਕੀ ਪਤਾ ਸਾਨੂੰ ਉਸ ਵਿੱਚੋਂ ਕੁਝ ਮਿਲ ਜਾਵੇ। ਪਤਨੀ ਨੇ ਪਤੀ ਦੇ ਕਹੇ ਅਨੁਸਾਰ ਬੇਬੇ ਦਾ ਕੱਪੜਿਆਂ ਵਾਲਾ ਸੰਦੂਕ ਫਰੋਲਿਆ। ਉਸ ਦੀ ਪਤਨੀ ਦੇ ਉਸ ਵਿੱਚੋਂ ਕੁਝ ਡਿੱਗਣ ਦੀ ਆਵਾਜ਼ ਆਈ ਤਾਂ ਉਸ ਸਿੱਖ ਨੇ ਪਤਨੀ ਨੂੰ ਕਿਹਾ, ਆਹ ਵੇਖ। ਕੁਝ ਖੜਕਾ ਸੁਣ ਕੇ ਉਸਨੇ ਸੋਚਿਆ ਕਿ ਇਹ ਕੋਈ ਮੋਹਰ ਹੀ ਡਿੱਗੀ ਹੋਵੇਗੀ, ਇਹ ਅਸੀਂ ਗੁਰੂ ਸਾਹਿਬਾਂ ਦੇ ਅੱਗੇ ਭੇਂਟਾ ਕਰ ਦੇਵਾਂਗੇ। ਜਦ ਉਹਨਾਂ ਨੇ ਉਸ ਡਿੱਗੀ ਹੋਈ ਚੀਜ਼ ਨੂੰ ਧਿਆਨ ਨਾਲ ਵੇਖਿਆ ਤਾਂ ਉਹ ਇੱਕ ਕੌਡੀ ਸੀ, ਤਾਂ ਉਹ ਬਹੁਤ ਹੀ ਦੁਖੀ ਹੋਏ ਕਿ ਹੁਣ ਅਸੀਂ ਕੌਡੀ ਗੁਰੂ ਜੀ ਨੂੰ ਭੇਟ ਕਰਾਂਗੇ। ਫਿਰ ਉਹਨਾਂ ਨੇ ਉਹ ਕੌਡੀ ਬਾਰੇ ਸੋਚਿਆ ਕਿ ਇਹ ਵੀ ਅਸੀਂ ਗੁਰੂ ਜੀ ਨੂੰ ਭੇਟ ਕਰਕੇ ਹੀ ਆ ਸਕਦੇ ਹਾਂ। ਸੰਗਤਾਂ ਵੱਲ ਤੱਕ ਕੇ ਮਨ ਵਿੱਚ ਫਿਰ ਉਸ ਨੂੰ ਸ਼ਰਮ ਮਹਿਸੂਸ ਕੀਤੀ ਤੇ ਕੌਡੀ ਦਾ ਮੱਥਾ ਨਾ ਟੇਕਿਆ। ਸੋਚਿਆ ਕਿ ਲੋਕ ਤਾਂ ਗੁਰੂ ਸਾਹਿਬਾਂ ਦੇ ਲਈ ਭੇਟਾਵਾਂ ਲੈ ਕੇ ਆ ਰਹੇ ਹਨ ਤੇ ਮਨਾ ਤੂੰ ਕੌਡੀ ਰੱਖੇਂਗਾ, ਇਸ ਤਰ੍ਹਾਂ ਕਰਨ ਦੇ ਨਾਲ ਤਾਂ ਗੁਰੂ ਸਾਹਿਬਾਂ ਦਾ ਨਿਰਾਦਰ ਹੋ ਜਾਵੇਗਾ। ਉਸ ਸਿੱਖ ਨੇ ਕੌਡੀ ਆਪਣੀ ਪੱਗ ਦੇ ਵਿੱਚ ਲੁਕੋ ਲਈ ਤੇ ਸੰਗਤ ਵਿੱਚ ਪਿੱਛੇ ਜਾ ਕੇ ਬੈਠ ਗਿਆ। ਅੱਜ ਵੀ ਜਦੋਂ ਗੁਰੂ ਘਰ ਜਾ ਕੇ ਮੱਥਾ ਟੇਕਦੇ ਹਾਂ ਤਾਂ ਕਿਸੇ ਦੇ ਕੋਲ ਛੋਟਾ ਨੋਟ ਜੇਕਰ ਹੋਵੇ, ਉਹ ਮੱਥਾ ਟੇਕਣ ਵੇਲੇ ਉਸ ਨੋਟ ਨੂੰ ਰੱਖਣ ਵਿੱਚ ਸ਼ਰਮ ਮਹਿਸੂਸ ਕਰਦਾ ਹੈ, ਪਰ ਜੇ ਕਿਸੇ ਕੋਲ ਕੋਈ ਵੱਡਾ ਨੋਟ ਹੋਵੇ ਤਾਂ ਉਹ ਦਿਖਾ ਕੇ ਮੱਥਾ ਟੇਕਦਾ ਹੈ। ਇਸ ਲਈ ਉਸ ਸਿੱਖ ਨੇ ਕੌਡੀ ਦਾ ਮੱਥਾ ਨਾ ਟੇਕਿਆ ਤੇ ਸੰਗਤ ਵਿੱਚ ਪਿੱਛੇ ਜਾ ਕੇ ਬੈਠ ਗਿਆ। ਜਦੋਂ ਉਹ ਸਤਿਗੁਰੂ ਦੇ ਦਰਬਾਰ ਵਿੱਚ ਪਿੱਛੇ ਜਾ ਕੇ ਬੈਠ ਗਿਆ ਤਾਂ ਮਨ ਵਿੱਚ ਵੈਰਾਗ ਲਿਆਉਂਦਾ ਹੈ ਕਿ ਮਨਾ, ਜੇ ਤੂੰ ਵੀ ਅਮੀਰ ਹੁੰਦਾ ਤਾਂ ਇੱਕ ਟਕਾ ਤਾਂ ਘੱਟੋ ਘੱਟ ਗੁਰੂ ਜੀ ਨੂੰ ਰੱਖਦਾ ਤੇ ਰੱਖ ਕੇ ਮੱਥਾ ਟੇਕਦਾ, ਪਰ ਜਦੋਂ ਕੋਲ ਕੁਝ ਨਹੀਂ ਫਿਰ ਮੈਂ ਕੀ ਕਰ ਸਕਦਾ ਹਾਂ, ਪੈਸੇ ਕਿੱਥੋਂ ਲਿਆਵਾਂ ਮੱਥਾ ਟੇਕਣ ਦੇ ਲਈ। ਇਸ ਤਰ੍ਹਾਂ ਸੋਚਦਾ ਸੋਚਦਾ ਕੀਰਤਨ ਸੁਣਨ ਲੱਗ ਪਿਆ। ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਗੁਰੂ ਸਾਹਿਬਾਂ ਨੇ ਪਹਿਲੀ ਵਾਰੀ ਹੀ ਕੰਮ ਕਰਨ ਦੇ ਲਈ ਸਿੱਖਾਂ ਨੂੰ ਕਿਹਾ। ਗੁਰੂ ਜੀ ਕਹਿੰਦੇ, ਭਾਈ ਗੁਰਦਾਸ ਜੀ, ਸੰਗਤ ਨੂੰ ਹੋਕਾ ਦੇ ਦਿਓ ਕਿ ਜੇ ਕੋਈ ਮੱਥਾ ਟੇਕਣ ਤੋਂ ਰਹਿੰਦਾ ਹੈ ਉਹ ਆ ਕੇ ਮੱਥਾ ਟੇਕ ਲਵੇ, ਗੁਰੂ ਸਾਹਿਬ ਜਾ ਰਹੇ ਹਨ। ਭਾਈ ਗੁਰਦਾਸ ਜੀ ਬਹੁਤ ਹੈਰਾਨ ਹੋਏ ਕਿ ਅੱਗੇ ਤਾਂ ਗੁਰੂ ਜੀ ਨੇ ਕਦੇ ਵੀ ਇੱਦਾਂ ਨਹੀਂ ਕਿਹਾ, ਪਰ ਸੰਗਤ ਵਿੱਚ ਉਸੇ ਤਰ੍ਹਾਂ ਹੀ ਉਹਨਾਂ ਨੇ ਬਚਨ ਸੁਣਾ ਦਿੱਤਾ। ਸਾਧ ਸੰਗਤ ਜੀ, ਗੁਰੂ ਸਾਹਿਬ ਜਾ ਰਹੇ ਹਨ, ਜੇ ਕੋਈ ਮੱਥਾ ਟੇਕਣ ਤੋਂ ਰਹਿੰਦਾ ਹੈ ਤਾਂ ਉਹ ਭਾਈ ਆ ਕੇ ਮੱਥਾ ਟੇਕ ਲਵੇ। ਸਾਰੀ ਸੰਗਤ ਇੱਕ ਦੂਜੇ ਵੱਲ ਦੇਖਣ ਲੱਗੀ ਕਿ ਅਸੀਂ ਤਾਂ ਮੱਥਾ ਟੇਕ ਲਿਆ, ਕੋਈ ਵੀ ਨਾ ਉੱਠਿਆ, ਕਿਉਂਕਿ ਮੱਥਾ ਤਾਂ ਸਾਰਿਆਂ ਨੇ ਟੇਕ ਲਿਆ ਸੀ। ਭਾਈ ਗੁਰਦਾਸ ਜੀ ਕਹਿੰਦੇ, ਕਿ ਸਾਰੀ ਸੰਗਤ ਨੇ ਬਾਬਾ ਜੀ ਮੱਥਾ ਟੇਕ ਲਿਆ ਹੈ। ਗੁਰੂ ਸਾਹਿਬ ਕਹਿੰਦੇ, ਨਹੀਂ ਭਾਈ ਗੁਰਦਾਸ, ਕੋਈ ਬਹੁਤ ਹੀ ਕੀਮਤੀ ਭੇਟਾ ਲੈ ਕੇ ਆਇਆ ਹੈ, ਪਰ ਉਸਨੇ ਮੇਰੇ ਕੋਲ ਮੈਨੂੰ ਉਹ ਨਹੀਂ ਭੇਟਾ ਕੀਤੀ, ਮੱਥਾ ਨਹੀਂ ਟੇਕਿਆ। ਤੁਸੀਂ ਫਿਰ ਆਵਾਜ਼ ਲਗਾਓ, ਜਿਸ ਕਿਸੇ ਨੇ ਮੱਥਾ ਨਹੀਂ ਟੇਕਿਆ ਉਹ ਆ ਕੇ ਮੱਥਾ ਟੇਕ ਲਵੇ। ਭਾਈ ਗੁਰਦਾਸ ਜੀ ਨੇ ਫਿਰ ਹੋਕਾ ਦਿੱਤਾ। ਸਾਧ ਸੰਗਤ ਜੀ, ਗੁਰੂ ਸਾਹਿਬ ਜਾ ਰਹੇ ਹਨ, ਜਿਸ ਕਿਸੇ ਦੀ ਭੇਟਾ ਰਹਿ ਗਈ ਹੋਵੇ ਉਹ ਆ ਕੇ ਮੱਥਾ ਟੇਕ ਲਵੇ। ਉਹ ਗੁਰੂ ਸਾਹਿਬ ਪਾਸ ਆ ਕੇ ਭੇਟਾ ਰੱਖ ਕੇ ਮੱਥਾ ਟੇਕੇ। ਹੁਣ ਸਾਰੇ ਹੀ ਅਮੀਰ ਇੱਕ ਦੂਜੇ ਵੱਲ ਵੇਖਣ ਲੱਗੇ ਕਿ ਅਸੀਂ ਤਾਂ ਇੰਨੀ ਇੰਨੀ ਮਾਇਆ ਭੇਟ ਕੀਤੀ ਹੈ। ਕੋਈ ਕਹਿੰਦਾ ਮੈਂ ਇੰਨੇ ਵਸਤਰ ਭੇਟ ਕੀਤੇ ਹਨ, ਪਰ ਉਹ ਗਰੀਬ ਸਿੱਖ ਫਿਰ ਵੀ ਨਾ ਉੱਠਿਆ। ਭਾਈ ਗੁਰਦਾਸ ਜੀ ਫਿਰ ਗੁਰੂ ਜੀ ਨੂੰ ਕਹਿਣ ਲੱਗੇ, ਸਭ ਨੇ ਮੱਥਾ ਟੇਕ ਲਿਆ ਹੋਣਾ ਹੈ। ਗੁਰੂ ਜੀ ਫਿਰ ਕਹਿੰਦੇ, ਨਹੀਂ ਭਾਈ ਗੁਰਦਾਸ ਜੀ, ਭੇਟਾ ਬਹੁਤ ਕੀਮਤੀ ਹੈ, ਸਾਨੂੰ ਲੱਗਦਾ ਹੈ ਕਿ ਸਾਨੂੰ ਆਪ ਹੀ ਉਸਦੇ ਕੋਲ ਜਾ ਕੇ ਭੇਟਾ ਲੈਣੀ ਪਵੇਗੀ। ਇੰਨਾ ਕਹਿ ਕੇ ਗੁਰੂ ਸਾਹਿਬ ਆਪਣੇ ਆਸਣ ਤੋਂ ਉੱਠ ਕੇ ਸੰਗਤ ਵਿੱਚ ਪੈਦਲ ਹੀ ਹੋ ਤੁਰੇ। ਉਹ ਗਰੀਬ ਸਿੱਖ ਸਾਰੀ ਹੀ ਸੰਗਤ ਤੋਂ ਪਿੱਛੇ ਨੀਵੀਂ ਪਾ ਕੇ ਬੈਠਾ ਹੋਇਆ ਸੀ। ਉਸਦੇ ਮਨ ਵਿੱਚ ਵੈਰਾਗ ਆ ਰਿਹਾ ਸੀ ਕਿ ਸਭ ਸੰਗਤਾਂ ਹੈਰਾਨ ਹੋ ਗਈਆਂ ਕਿ ਐਡੀ ਕਿਹੜੀ ਕੀਮਤੀ ਭੇਟਾ ਹੈ ਜਿਹੜੀ ਗੁਰੂ ਜੀ ਆਪ ਲੈਣ ਜਾ ਰਹੇ ਹਨ। ਉਹ ਗੁਰੂ ਸਾਹਿਬ ਸਿੱਖ ਕੋਲ ਜਾ ਕੇ ਕਹਿਣ ਲੱਗੇ, ਲਿਆ ਭਾਈ ਸਿੱਖਾ, ਸਾਡੀ ਭੇਟਾ ਦੇ, ਇੰਨੀ ਕੀਮਤੀ ਭੇਟਾ ਤੂੰ ਲੁਕੋ ਕੇ ਕਿਉਂ ਬੈਠਾ ਹੈ, ਦੇਂਦਾ ਕਿਉਂ ਨਹੀਂ? ਸਾਰੀ ਸੰਗਤ ਹੈਰਾਨ ਹੋ ਕੇ ਦੇਖ ਰਹੀ ਸੀ। ਉਸ ਸਿੱਖ ਨੇ ਜਦੋਂ ਗੁਰੂ ਅਰਜਨ ਸਾਹਿਬ ਨੂੰ ਆਪਣੇ ਸਾਹਮਣੇ ਵੇਖਿਆ ਤਾਂ ਉਸਦੇ ਅੰਦਰ ਹੋਰ ਵੀ ਵੈਰਾਗ ਪੈਦਾ ਹੋ ਗਿਆ। ਕਹਿਣ ਲੱਗਾ, ਗੁਰੂ ਜੀ, ਮੈਂ ਸੁਣਿਆ ਸੀ ਕਿ ਤੁਸੀਂ ਗਰੀਬ ਨਿਵਾਜ ਹੋ, ਪਰ ਗਰੀਬਾਂ ਨੂੰ ਇੰਨਾ ਨਿਵਾਜਦੇ ਹੋ, ਇਹ ਮੈਂ ਪਹਿਲੀ ਵਾਰ ਵੇਖ ਰਿਹਾ ਹਾਂ। ਸੱਚੇ ਪਾਤਸ਼ਾਹ, ਮੇਰੇ ਕੋਲ ਤਾਂ ਇੱਕ ਕੌਡੀ ਹੈ, ਇਸ ਕੌਡੀ ਨਾਲ ਕੀ ਆਵੇਗਾ? ਗੁਰੂ ਜੀ ਕਹਿੰਦੇ, ਸਿੱਖਾ, ਗੁਰੂ ਪੈਸੇ ਨਹੀਂ ਵੇਖਦਾ, ਗੁਰੂ ਸਿੱਖ ਦਾ ਪਿਆਰ ਵੇਖਦਾ ਹੈ। ਤੇਰੇ ਅੰਦਰ ਪ੍ਰੇਮ ਤੇ ਭਾਵਨਾ ਸੀ, ਇਸ ਲਈ ਇਹ ਭੇਟਾ ਕੀਮਤੀ ਹੋ ਗਈ। ਸਿੱਖ ਨੇ ਰੋਂਦਿਆਂ ਹੋਇਆਂ ਉਹ ਕੌਡੀ ਗੁਰੂ ਜੀ ਨੂੰ ਭੇਟ ਕਰ ਦਿੱਤੀ। ਗੁਰੂ ਜੀ ਨੇ ਬਚਨ ਕੀਤਾ, ਨਿਹਾਲ ਨਿਹਾਲ ਨਿਹਾਲ, ਅੱਜ ਤੋਂ ਇਹ ਕੌਡੀ ਗੁਰੂ ਨਾਨਕ ਦੇ ਦਰਬਾਰ ਵਿੱਚ ਭੇਟਾ ਕੀਤੀ ਹੈ। ਤੂੰ ਅੱਜ ਇੰਨੀ ਕੁ ਭੇਟਾ ਕੀਤੀ ਹੈ, ਕੋਈ ਐਸਾ ਸਮਾਂ ਆਵੇਗਾ ਤੈਨੂੰ ਨਾਨਕ ਸਾਹਿਬ ਜੀ ਕਰੋੜਾਂ ਦੇ ਨਾਲ ਨਿਵਾਜਣਗੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਫਿਰ ਸਿੱਖ ਦੇ ਘਰੋਂ ਗਰੀਬੀ ਹੀ ਖਤਮ ਕਰ ਦਿੱਤੀ। ਭਾਈ ਗੁਰਦਾਸ ਜੀ ਫਿਰ ਲਿਖਦੇ ਹਨ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵਨੀ ਭਗਤ ਪਾਏ ਕੌਡੀ, ਅਗਰ ਭਾਗ ਰਾਖੇ ਤਾਹੇ ਗੁਰ ਸ਼ਬਦ ਨਿਧਾਨ ਦਾਨ ਦੇਤ ਹੈ। ਸੋ ਸਾਧ ਸੰਗਤ ਜੀ, ਸਾਨੂੰ ਜੇਕਰ ਸਾਡੇ ਕੋਲ ਮਾਇਆ ਘੱਟ ਹੈ ਤਾਂ ਮੱਥਾ ਟੇਕਣ ਲੱਗਿਆਂ ਬਿਲਕੁਲ ਵੀ ਸ਼ਰਮ ਨਹੀਂ ਕਰਨੀ ਚਾਹੀਦੀ, ਕਿਉਂਕਿ ਗੁਰੂ ਸਾਹਿਬ ਤਾਂ ਸਾਡੇ ਅੰਦਰ ਦੀ ਭਾਵਨਾ ਨੂੰ ਵੇਖਦੇ ਹਨ, ਸਾਡੇ ਹੱਥਾਂ ਵਿਚਲੀ ਮਾਇਆ ਨੂੰ ਨਹੀਂ ਵੇਖਦੇ। ਉਹ ਸਾਨੂੰ ਫਲ ਸਾਡੀ ਇੱਛਾ ਦੇ ਮੁਤਾਬਿਕ ਹੀ ਦੇਣਗੇ, ਸਾਡੀ ਭਾਵਨਾ ਦੇ ਮੁਤਾਬਿਕ ਦੇਣਗੇ, ਪੈਸਿਆਂ ਨੂੰ ਵੇਖ ਕੇ ਨਹੀਂ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।